ਤੇਰ੍ਹਵੀਂ ਪੌੜੀ ਦੀ ਤੀਜੀ ਪੰਕਤੀ ਵਿੱਚ ਜੀ ਗੁਰੂ ਮਹਾਰਾਜ ਕਹਿੰਦੇ ਨੇ, ਮੰਨੇ ਮੋਹ ਚੋਟਾਂ ਨਾ ਖਾਏ। ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਮੰਨੈ ਮੂੰਹ ਚੋਟਾਂ ਨਾ ਖਾਏ। ਮੂੰਹ ਨੂੰ ਵੈਸੇ ਤਾਂ ਮੋਹ ਹੈ ਜੀ, ਮੂੰਹ ਪ੍ਰੋਨਾਂਸ ਜਿਹੜਾ ਹੈਗਾ ਇਹ ਮੂੰਹ ਹੁੰਦਾ ਹੈ ਜੀ, ਵੀ ਮੂੰਹ ਦੇ ਉੱਤੇ ਜਿਹਨੂੰ ਕਹਿ ਦਿੰਦੇ ਹਾਂ, ਭਾਵ ਤੁਹਾਡੇ ਮੁਖ ਦੇ ਉੱਪਰ, ਜਿਹਨੂੰ ਕਹਿੰਦੇ ਹਾਂ ਮੁਖ, ਮੂੰਹ ਉੱਤੇ ਜਾਂ ਮੁਖ ਉੱਤੇ ਜੀ, ਮੁਖ ਦੇ ਉੱਪਰ ਤੁਹਾਡੇ ਵਿਕਾਰ ਦੀਆਂ ਜਿਹੜੀਆਂ ਉਹ ਚੋਟਾਂ ਨਹੀਂ ਪੈਂਦੀਆਂ ਜੀ। ਮੁਖ ਚੋਟਾਂ ਭਾਵ ਸੱਟਾਂ, ਵਿਕਾਰ ਦੀਆਂ ਸੱਟਾਂ ਨਾ ਖਾਏ, ਨਹੀਂ ਖਾਂਦਾ। ਭਾਵ ਹੈ ਜੀ, ਅਰਥ ਹੈ ਜੇਕਰ ਪ੍ਰਭੂ ਪਰਮਾਤਮਾ ਦੀ ਰਜ਼ਾ ਨੂੰ ਮੰਨ ਲਈਏ, ਉਸਦੇ ਹੁਕਮ ਨੂੰ ਮੰਨ ਲਈਏ, ਉਸਦੇ ਨਾਲ ਆਪਣਾ ਚਿੱਤ ਜੋੜ ਲਈਏ ਸਿਮਰਨ ਕਰਨ ਤੋਂ ਬਾਅਦ, ਠੀਕ ਹੈ, ਜੋ ਮਨੁੱਖ ਹੈ ਉਹ ਵਿਕਾਰਾਂ ਦੀਆਂ ਸੱਟਾਂ ਆਪਣੇ ਮੂੰਹ 'ਤੇ ਨਹੀਂ ਖਾਂਦਾ। ਠੀਕ ਹੈ ਜੀ। ਵਿਕਾਰਾਂ ਦੀਆਂ ਸੱਟਾਂ ਕਿਹੜੀਆਂ? ਪਹਿਲਾਂ ਜਿਹੜੀ ਕੀਤੀ ਸੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਹੰਕਾਰ ਵੀ ਮੂੰਹ ਦੇ ਵਿੱਚੋਂ ਨਿਕਲਦਾ ਜੀ, ਮੂੰਹ ਮੰਮੇ ਨੂੰ ਸਿਹਾਰੀ ਹੈ, ਠੀਕ ਹੈ ਜੀ, ਵਿੱਚੋਂ ਹੰਕਾਰ ਵੀ ਮੂੰਹ ਦੇ ਵਿੱਚੋਂ ਨਿਕਲਦਾ, ਕ੍ਰੋਧ ਵੀ ਮੂੰਹ ਦੇ ਵਿੱਚੋਂ ਨਿਕਲਦਾ ਜੀ, ਕਾਮ ਵੀ ਜਿਹੜਾ ਬੰਦੇ ਦੇ ਮੂੰਹ ਦੇ ਵਿੱਚੋਂ ਹੀ ਆਉਂਦਾ, ਕਿਸੇ ਚੀਜ਼ ਦੀ ਲਾਲਸਾ ਹੁੰਦੀ ਹੈ ਜਿਹੜੀ ਜੀ। ਲੋਭ ਵੀ ਬੰਦੇ ਦੇ ਮੂੰਹ ਦੇ ਵਿੱਚ ਦਿਸਦਾ ਹੈ ਜੀ, ਹੰਕਾਰ ਵੀ ਬੰਦੇ ਦੇ ਮੂੰਹ ਦੇ ਉੱਪਰ ਦਿਸ ਜਾਂਦਾ ਹੈ। ਅਤੇ ਜ਼ੁਬਾਨ ਹੀ ਹੈ ਜਿਹੜੀ ਉਹ ਹੰਕਾਰ ਨੂੰ ਮੂਹਰੇ ਲਿਆਂਦੀ ਵੀ ਇਹ ਸਭ ਕੁਛ ਮੈਂ ਹੀ ਕੀਤਾ, ਠੀਕ ਹੈ। ਜਦੋਂ ਪਰਮਾਤਮਾ ਦੀ ਜੇਕਰ ਤੂੰ ਗੱਲ ਮੰਨ ਲਏਗਾ ਤਾਂ ਜਿਹੜੀਆਂ ਵਿਕਾਰਾਂ ਦੀਆਂ ਸੱਟਾਂ ਗਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਾਂ ਹੋਰ ਜੋ ਵੀ ਵਿਕਾਰ ਨੇ, ਉਹਨਾਂ ਦੀਆਂ ਸੱਟਾਂ ਤੂੰ ਆਪਣੇ ਮੂੰਹ ਦੇ ਵਿੱਚ ਨਹੀਂ ਖਾਵੇਂਗਾ, ਬਚ ਜਾਵੇਂਗਾ, ਠੀਕ ਹੈ। ਆਓ ਅੱਗੇ ਦੇਖੀਏ ਜੀ ਗੁਰੂ ਮਹਾਰਾਜ ਸਾਨੂੰ ਕੀ ਦੱਸਦੇ ਨੇ ਅਗਲੀ ਪੌੜੀ ਵਿੱਚ।